जब तो है मुझसे जुड़ा सा।
ਬਾਈ।
ਹਾਂ।
ਆ ਇਹਦੀਆਂ ਵੀਡੀਓ ਦੇਖੀਆਂ ਪੂਰੀਆਂ ਅਸ਼ਲੀਲ ਜੀਆਂ।
ਓਏ ਅਸ਼ਲੀਲ ਨਹੀਂ ਯਾਰ, ਫੈਮਿਨਿਜ਼ਮ ਹਰਟ ਹੋ ਜਾਂਦਾ, ਅਸ਼ਲੀਲ ਨਹੀਂ ਕਹਿਣਾ।
ਅੱਛਾ, ਫੈਮਿਨਿਜ਼ਮ ਹਰਟ ਹੋ ਜਾਊਗਾ।
ਹਾਂ। ਹਾਂ।
ਇਹ ਕੀ ਕਵਾਂ ਹੁਣ, ਸੁਸ਼ੀਲ ਅਸ਼ੀਲ।
ਸੁਸ਼ੀਲ ਜੋ ਵੀਡੀਓ, ਮਤਲਬ ਪੂਰੀ ਸੁਸ਼ੀਲਤਾ ਨਾਲ ਵੀਡੀਓ ਪਾਉਂਦੀ।
ਆ ਜਿਹੜੀਆਂ ਸਾੜੀ ਪਾ ਕੇ, ਉਹ ਸੁਸ਼ੀਲ ਗੱਲ ਆ, ਸਾੜੀ ਪਾਉਣੀ ਇੱਕ ਇੰਡੀਅਨ ਕਲਚਰ ਆ।
ਹਾਂ। ਇਹ
ਓਏ ਸਾੜੀ ਪਾ ਕੇ ਦਿਖਾਉਣੀ ਆ, ਸਾੜੀ ਪਾਉਂਦੀ ਹੋਈ ਨਹੀਂ ਦਿਖਾਉਣੀ। ਜਾਂ ਹੱਦ ਹੋ ਗਈ।
ਤੂੰ ਮਤਲਬ ਇਹਨੇ ਆਪ ਦਾ ਸਾਰਾ ਅੰਪਾਇਰ ਹੀ ਇਹ ਚੀਜ਼ ਤੇ ਖੜਾ ਕੀਤਾ ਹੋਇਆ, ਮਤਲਬ ਸਮਝ ਗਿਆ ਬਈ ਸਾੜੀ ਪਾ ਕੇ। ਇਹ ਦੇਖ ਤੂੰ ਕ- ਇਹ ਮਤਲਬ ਕੰਟੈਂਟ ਵਿੱਚ ਕਿੰਨੀ ਪਿਓਰਿਟੀ ਆ ਬਾਈ।
ਹੂੰ ਉਹਨੇ ਵਿੱਚ ਵਿਚਾਲੇ ਕੁਛ ਨਹੀਂ ਛੱਡਿਆ ਨਾ, ਐਨ ਟ੍ਰਾਂਸਫਰ
ਉਹ ਦਿਖਾਉਂਦੇ ਵੀ ਯਾਰ ਕਿਸੇ ਨੂੰ ਨਾ, ਬਿਲਕੁਲ ਟਰਾਂਸਪੇਰੈਂਟ। ਅਗਰ ਕੋਈ ਕਸਟਮਰ ਲੇਡੀ ਆਉਂਦੀ ਆ, ਉਹਨੂੰ ਪਤਾ ਲੱਗਣਾ ਚਾਹੀਦਾ ਵੀ ਕਿਵੇਂ ਪਾਉਣੀ ਆ, ਆਹ ਸਾੜੀ ਤੁਹਾਡੇ ਤੇ ਕਿਵੇਂ ਲੱਗੂਗੀ।
ਕੀ ਕੀ ਵੇਅਰ ਕਰਨਾ। ਹਾਂ,
ਹੈ ਇਹੋ ਜੀ ਇਹੋ ਜੀ ਬੜੀ ਅੱਛੀ ਨੀਅਤ ਨਾਲ ਬਣਾਉਂਦੀ ਹੈ ਕੁੜੀ ਉਹ ਵੀਡੀਓ।
ਨਹੀਂ ਬਈ, ਜ਼ੋਰ ਤਾਂ ਵਿਚਾਰੀ ਦਾ ਲੱਗਿਆ।
ਅੱਛੀ ਨੇ ਵੈਸੇ ਯਾਰ। ਇਹਨੂੰ ਇਹਨੂੰ ਇਹ ਵਿਚਾਰੀ ਖੱਜਲ ਹੋਈ ਪਈ ਆ, ਨੰਗੀ ਹੋਈ ਪਈ ਆ ਹੈ। ਇਹਨੇ ਆਦਾ ਜਿੰਨੇ ਵੀ ਹੱਡੀਆਂ ਸੀ, ਜਿੰਨੇ ਵੀ ਅੰਗ ਸੀ, ਇਹਨੇ ਸਾਰੇ ਦਿਖਾ ਲਏ ਆ। ਤੁਸੀਂ ਪਲੀਜ਼ ਇਹਨੂੰ ਬਿੱਗ ਬੌਸ ਚ ਇੱਕ ਅੱਧਾ ਚਾਂਸ ਦੇ ਦਿਓ, ਉਹਦੇ ਕਰਕੇ ਲੱਗੀ ਹੋਈ ਆ ਬਸ ਇਹ ਹੈ।